ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ S A official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਇਹ ਕਹਾਣੀ ਹੈ ਬਾਬਾ ਜੀ, ਇਹ ਘਟਨਾ ਹੈ ਹਜ਼ਰਤ ਬਾਬਾ ਫਰੀਦ ਸਾਹਿਬ ਜੀ ਦੇ ਜੀਵਨ ਦੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮਹਾਨ ਫਕੀਰ ਬਾਬਾ ਫਰੀਦ ਜੀ ਸਾਰੇ ਪੰਜਾਬ ਦੇ ਵਿੱਚ ਨਾ ਉਪਦੇਸ਼ਾਂ ਰਾਹੀਂ, ਯਾਨੀ ਉਹ ਦੁਨੀਆ ਨੂੰ ਸਮਝਾਉਂਦੇ ਸੀ, ਉਹਨਾਂ ਦਾ ਮਾਰਗਦਰਸ਼ਨ ਕਰ ਰਹੇ ਸੀ। ਤੇ ਉਹ ਜਿੱਥੇ ਵੀ ਜਾਂਦੇ ਨਾ, ਉੱਥੇ ਇਸ਼ਕ ਦੀ ਗੱਲ ਕਰਦੇ, ਦਇਆ ਭਾਵਨਾ ਦੀ ਗੱਲ ਕਰਦੇ, ਉਹ ਸੋਹਣੇ ਖੁਦਾ ਦੀ ਬੰਦਗੀ ਦੀ ਗੱਲ ਕਰਦੇ ਔਰ ਉਸ ਪ੍ਰਭੂ ਦੀ ਭਗਤੀ ਦਾ ਸੁਨੇਹਾ ਜਿਹੜਾ ਹੈ ਨਾ ਉਹ ਫੈਲਾਉਂਦੇ ਬਾਬਾ ਜੀ। ਔਰ ਉਹਨਾਂ ਦਾ ਮੰਨਣਾ ਇਹ ਸੀ ਕਿ ਇਨਸਾਨ ਦਾ ਜਿਹੜਾ ਅਸਲ ਇਬਾਦਤ ਹੈ ਉਹ ਸਿਰਫ ਪੂਜਾ ਪਾਠ, ਇਬਾਦਤ, ਇਹ ਚੀਜ਼ਾਂ ਨਹੀਂ ਹੈ ਇਕੱਲੀਆਂ, ਬਲਕਿ ਸੱਚੇ ਮਨ ਦੇ ਨਾਲ ਸੇਵਾ ਕਰਨੀ ਵੀ ਜਿਹੜੀ ਹੈ ਉਹ ਵੀ ਇੱਕ ਉਹਨਾਂ ਦਾ ਧਰਮ ਹੈ ਬਾਬਾ ਜੀ, ਇਹ ਕਰਮ ਹੈ ਉਹਨਾਂ ਦਾ। ਅਸਲ ਕਰਮ ਜਿਹੜਾ ਹੈ ਉਹ ਇਹੀ ਹੈ ਕਿ ਸੱਚੇ ਮਨ ਦੇ ਨਾਲ ਸੇਵਾ ਕਰਨੀ। ਕਿਉਂਕਿ ਬਾਬਾ ਫਰੀਦ ਸਾਹਿਬ ਜੀ ਦਾ ਘਰਾਣਾ ਜਿਹੜਾ ਸੀ ਉਹ ਚਿਸ਼ਤੀ ਸੀ, ਔਰ ਚਿਸ਼ਤੀ ਇਸ਼ਕ ਵਾਲੇ ਜਿਹੜੇ ਆ ਉਹ ਜ਼ਿਆਦਾ ਮੁਰਸ਼ਦ ਦੀ ਸੇਵਾ ਜਾਂ ਦੁਨੀਆ ਦੀ ਸੇਵਾ ਵਾਲੇ ਪਾਸੇ ਜ਼ਿਆਦਾ ਉਹ ਕਹਿੰਦੇ ਆ, ਕਿਉਂਕਿ ਕਾਦਰੀ ਪਰਿਵਾਰ ਜਿਹੜਾ ਹੈ ਉਹਦੇ ਵਿੱਚ ਇਬਾਦਤਾਂ ਵੀ ਜ਼ਰੂਰੀ ਹੈ, ਰੋਜ਼ੇ ਵੀ ਰੱਖੋ, ਨਮਾਜ਼ਾਂ ਵੀ ਪੜ੍ਹੋ, ਹੈ ਨਾ, ਇੱਦਾਂ ਹੁੰਦਾ ਹੈ ਜੋ ਦੱਸਿਆ ਜਾਂਦਾ ਹੈ। ਪਰ ਚਿਸ਼ਤੀਆ ਪਰਿਵਾਰ ਜਿਹੜਾ ਉਹ ਮੁਰਸ਼ਦ ਨਜ਼ਰ ਦੇ ਨਾਲ ਹੀ ਕਹਿੰਦੇ। ਤਾਂ ਹੁਣ ਬਾਬਾ ਫਰੀਦ ਸਾਹਿਬ ਮਾਰਗਦਰਸ਼ਨ ਵੀ ਕਰ ਰਹੇ ਆ ਦੁਨੀਆ ਦੇ, ਕਿ ਉਹ ਵੀ ਕਾਦਰੀ ਚਾਹੇ ਕੋਈ ਵੀ ਘਰਾਣਾ ਹੈ, ਉਹਨਾਂ ਨੇ ਵੀ ਸੇਵਾ ਨੂੰ, ਸੇਵਾ ਭਾਵਨਾ, ਦੁਨੀਆ ਦੇ ਪ੍ਰਤੀ ਪ੍ਰੇਮ, ਇਸ਼ਕ, ਦਿਲ ਦੇ ਵਿੱਚ ਦਇਆ ਦੀ ਗੱਲ ਉਹਨਾਂ ਨੇ ਸਭ ਤੋਂ ਪਹਿਲਾਂ ਕੀਤੀ। ਫਿਰ ਉਹਨਾਂ ਨੇ ਇਬਾਦਤ ਦੀ ਗੱਲ ਕੀਤੀ, ਬੰਦਗੀ ਦੀ ਗੱਲ ਕੀਤੀ। ਹੁਣ ਕਹਿੰਦੇ ਬੰਦਾ ਢਾਈ ਢਾਈ ਤਿੰਨ ਘੰਟੇ ਜੀ ਮੈਂ ਨਾਮ ਜਪ ਕੀਤਾ ਤੇ ਮੁੜ ਕੇ ਲੋਕਾਂ ਨਾਲ ਲੜੀ ਜਾਵੇ ਔਰ ਮਨ ਦੇ ਵਿੱਚ ਕੋਈ ਦਇਆ ਭਾਵਨਾ ਨਹੀਂ ਹੈ, ਕੋਈ ਇਸ਼ਕ ਨਹੀਂ ਹੈ, ਮੁਹੱਬਤ ਨਹੀਂ ਹੈ, ਤਾਂ ਉਹ ਕਹਿੰਦੇ ਉਹ ਅਸਲ ਗੱਲ ਨਹੀਂ ਬਣਨੀ ਬਾਬਾ ਜੀ, ਬਾਬਾ ਫਰੀਦ ਸਾਹਿਬ। ਤਾਂ ਹੁਣ ਇੱਕ ਵਾਰੀ ਇੱਦਾਂ ਹੀ ਬਾਬਾ ਫਰੀਦ ਸਾਹਿਬ ਆਪਣੇ ਮੁਰੀਦਾਂ ਦੇ ਨਾਲ ਇੱਕ ਬੜੇ ਵਧੀਆ ਪਿੰਡ ਦੇ ਵਿੱਚ ਪਹੁੰਚੇ ਔਰ ਇਸ ਪਿੰਡ ਦੇ ਵਿੱਚ ਉਸ ਖੁਦਾ ਦੀ ਰਹਿਮਤ ਸੀ, ਨੇਮਤਾਂ ਨਾਲ ਭਰਪੂਰ ਸੀ ਦੁਨੀਆ ਸਾਰੀ। ਉੱਥੇ ਜਿੰਨੇ ਲੋਕ ਰਹਿੰਦੇ ਸੀ ਨਾ, ਸਾਰਿਆਂ ਕੋਲ ਨੇਮਤਾਂ ਸੀ ਔਰ ਦੌਲਤ ਨਾਲ ਭਰਪੂਰ ਪਿੰਡ ਸੀ ਬਾਬਾ ਜੀ। ਪਰ ਇੱਥੇ ਲੋਕਾਂ ਦੇ, ਜਿਹੜੇ ਇਸ ਪਿੰਡ ਦੇ ਲੋਕ ਸੀ ਨਾ, ਉਹਨਾਂ ਦੇ ਦਿਲ ਵਿੱਚ ਦਇਆ ਤੇ ਸੇਵਾ ਦੀ ਜਿਹੜਾ ਸੀ ਉਹ ਭਾਵਨਾ ਹੈ ਹੀ ਨਹੀਂ ਸੀ, ਉਹ ਕਮੀ ਸੀ।
ਤੇ ਉਹ ਜਿਹੜੇ ਗਰੀਬ ਲੋਕ ਸੀ ਨਾ, ਕਿਉਂਕਿ ਪੈਸੇ ਵਾਲਾ ਜਦੋਂ ਬੰਦਾ ਅਹੰਕਾਰ ਆ ਜਾਂਦਾ ਹੈ ਬੰਦੇ 'ਚ, ਤਕੱਬਰ, ਹੰਕਾਰ, ਕਿ ਦੌਲਤ ਹੈ ਜੀ ਸਾਡੇ ਕੋਲ, ਪਰ ਉਹ ਇਹ ਭੁੱਲ ਜਾਂਦਾ ਵੀ ਦੌਲਤਾਂ ਦੇਣ ਵਾਲਾ ਜਿਹੜਾ ਹੈ ਉਹ ਉਹ ਸੋਹਣਾ ਜਾਣਦਾ ਹੈ ਕਿ ਉਹਨੇ ਦਿੱਤੀ ਹੈ ਨਾ, ਤੈਨੂੰ ਤਰੀਕੇ ਨਾਲ ਵਰਤ ਲੈ। ਪਰ ਹੁਣ ਜਿਹੜੇ ਉਸ ਪਿੰਡ ਦੇ ਲੋਕ ਸੀ ਨਾ, ਉਹ ਉਹ ਗਰੀਬਾਂ ਨੂੰ ਨਾ, ਉਹਨਾਂ ਨੂੰ ਬੜੇ ਹੋਰ ਢੰਗ ਨਾਲ ਬਿਹੇਵ ਕਰਦੇ ਉਹਨਾਂ ਨਾਲ। ਉਹਨਾਂ ਨੂੰ ਇੱਕ ਮਾਮੂਲੀ ਜਿਹੀ ਚੀਜ਼, ਉਹਨਾਂ ਨੂੰ ਬੰਦਾ ਵੀ ਨਹੀਂ ਸਮਝਦੇ, ਇੰਨਾ ਮਾੜਾ ਹਾਲ ਸੀ। ਤੇ ਉਹਨਾਂ ਦੀ ਮਦਦ ਕਰਨੀ ਤਾਂ ਦੂਰ ਦੀ ਗੱਲ ਹੀ ਹੈ ਬਾਬਾ ਜੀ, ਕਿਉਂਕਿ ਜੇ ਬੰਦੇ ਨੂੰ ਬੰਦਾ ਹੀ ਨਾ ਸਮਝ ਸਕਿਆ ਬੰਦਾ, ਤਾਂ ਪੈਸਾ ਅੰਨ੍ਹਾ ਕਰ ਦਿੰਦਾ ਕਈ ਵਾਰੀ ਕਈ ਲੋਕਾਂ ਨੂੰ। ਸੋ ਹੁਣ ਇਸ ਪਿੰਡ ਦੇ ਵਿੱਚ ਨਾ ਇੱਕ ਬੜਾ ਵੱਡਾ ਅਮੀਰ ਵਿਅਕਤੀ ਰਹਿੰਦਾ ਸੀ, ਜਿਹਦਾ ਨਾਂ ਸੀ ਧਨਰਾਜ। ਤੇ ਉਹ ਪਿੰਡ ਦਾ ਸਭ ਤੋਂ ਦੌਲਤਮੰਦ ਵਿਅਕਤੀ ਸੀ ਬਾਬਾ ਜੀ। ਪਰ ਇੱਕ ਕਮੀ ਸੀ ਕਿ ਜਿੰਨਾ ਵੱਡਾ ਉਹ ਧਨੀ ਸੀ, ਜਿੰਨਾ ਜ਼ਿਆਦਾ ਉਹਦੇ ਕੋਲ ਪੈਸਾ ਸੀ, ਦੌਲਤਮੰਦ ਵਿਅਕਤੀ ਸੀ, ਓਨਾ ਹੀ ਜ਼ਿਆਦਾ ਉਹ ਹੰਕਾਰੀ ਵੀ ਸੀ, ਨਿਰਦਈ ਵੀ ਸੀ। ਬਾਬਾ ਫਰੀਦ ਜੀ ਪਿੰਡ ਦੇ ਵਿੱਚ ਘੁੰਮ ਰਹੇ ਸੀ। ਉਹ ਫਕੀਰ ਘੁੰਮਦੇ ਘੁੰਮਦੇ ਉਪਦੇਸ਼ ਕਰਦੇ ਬਾਬਾ ਜੀ ਕਿ ਇਸ਼ਕ ਦੀ ਗੱਲ ਕਰੋ, ਕਿਉਂਕਿ ਇਸ਼ਕ ਹੈ ਉਸਸੇ ਤੋਂ ਸਬਸੇ ਇਸ਼ਕ ਕਰ, ਕਿਉਂਕਿ ਇਸ ਇਸ਼ਕ ਕਾ ਯਹੀ ਦਸਤੂਰ ਹੈ। ਜਾਂ ਕਿਸੇ ਭੁੱਖੇ ਨੂੰ ਰਜਾਇਆ ਹੈ ਤੇ ਦੱਸ ਖਾਂ, ਕਿਸੇ ਰੋਂਦੇ ਨੂੰ ਹਸਾਇਆ ਹੈ ਤੇ ਦੱਸ ਖਾਂ, ਰਾਹ 'ਚ ਰੋੜੇ ਨੂੰ ਹਟਾਇਆ ਹੈ ਤੇ ਦੱਸ ਖਾਂ, ਕਦੇ ਜ਼ਖਮ ਕਿਸੇ ਦਾ ਫੱਟ ਨਹੀਂ ਉਹ ਸੀਤਾ, ਉਹ ਐਵੇਂ ਫੇਰ ਛੜੀ ਤਸਬੀਹ ਕੱਖ ਨਹੀਂ ਉਹ ਕੀਤਾ। ਸੋ ਬਾਬਾ ਫਰੀਦ ਸਾਹਿਬ ਇੱਦਾਂ ਹੀ ਘੁੰਮ ਰਹੇ ਔਰ ਲੋਕਾਂ ਨਾਲ ਗੱਲਬਾਤ ਕੀਤੀ। ਉਹਨਾਂ ਦੇਖਿਆ ਕਿ ਇੱਥੋਂ ਦੇ ਜਿਹੜੇ ਲੋਕ ਆ ਨਾ, ਉਹ ਸਿਰਫ ਆਪਣੇ ਸਵਾਰਥ ਦੀ ਚਿੰਤਾ ਕਰਦੇ ਨੇ, ਯਾਨੀ ਕਿ ਆਪਣੀ ਬਸ, ਮੇਰਾ ਹੋ ਜਾਏ, ਮੇਰਾ ਹੋ ਜਾਏ, ਮੇਰਾ ਹੋ ਜਾਏ। ਔਰ ਬੰਦੇ ਦਾ ਹਾਲ ਵੀ ਐਸਾ ਹੀ ਅੱਜ, ਉਹ ਕਿਸੇ ਨੂੰ ਵੀ ਲੋੜਵੰਦਾਂ ਦੀ ਪਰਵਾਹ ਨਹੀਂ ਕਰਨੀ। ਸੋ ਹੁਣ ਉਹਨਾਂ ਸੋਚਿਆ ਕਿ ਇਹਨਾਂ ਨੂੰ ਇੱਕ ਸਿੱਖਿਆ ਦੇਣ ਦੀ ਲੋੜ ਹੈ, ਇਹਨਾਂ ਨੂੰ ਕੋਈ ਰੰਗ ਦਿਖਾਉਣ ਦੀ ਲੋੜ ਹੈ। ਹੁਣ ਸ਼ਾਮ ਹੋਣ ਤੇ ਨਾ ਬਾਬਾ ਫਰੀਦ ਜੀ ਮਹਾਰਾਜ, ਉਹ ਜ਼ਹੁਦੁਲ ਅੰਬੀਆ, ਉਹਨਾਂ ਨੇ ਆਪਣੇ ਮੁਰੀਦਾਂ ਸਮੇਤ ਨਾ ਉਹ ਧਨ ਰਾਜ ਦੇ ਘਰ ਪਹੁੰਚ ਗਏ। ਬਾਬਾ ਜੀ ਬੜਾ ਸਭ ਤੋਂ ਧਨੀ ਵਿਅਕਤੀ ਸੀ ਉਸ ਪਿੰਡ ਦਾ, ਉਹਦੇ ਘਰ ਪਹੁੰਚ ਗਏ। ਕਿਉਂਕਿ ਜਦੋਂ ਸਾਰੇ ਪਿੰਡ ਨੂੰ ਕੋਈ ਸਬਕ ਦੱਸਣਾ ਹੋਵੇ ਜਾਂ ਕੋਈ ਰਾਹ ਪਾਉਣਾ ਹੋਵੇ ਤਾਂ ਉਹ ਸਭ ਤੋਂ ਜਿਹੜਾ ਮਸ਼ਹੂਰ ਜਾਂ ਅਮੀਰ ਵਿਅਕਤੀ ਹੁੰਦਾ ਨਾ, ਉਹ ਉਹਨੂੰ ਹੀ ਸਮਝਾਇਆ ਜਾਂਦਾ। ਸੋ ਉਹਦੇ ਘਰ ਪਹੁੰਚ ਗਏ। ਹੁਣ ਉਹਦੇ ਮਹਿਲ ਜਿਹੜਾ ਸੀ ਨਾ, ਉਹਦਾ ਘਰ ਜਿਹੜਾ ਉਹਦਾ ਮਹਿਲ ਸੀ ਬਾਬਾ ਜੀ, ਵੱਡੇ ਵੱਡੇ ਦਰਵਾਜ਼ਿਆਂ ਤੇ ਉਹਨਾਂ ਨੇ ਦਸਤਕ ਦਿੱਤੀ ਜਾ ਕੇ ਫਕੀਰਾਂ ਨੇ। ਕੁਝ ਸਮੇਂ ਬਾਅਦ ਇੱਕ ਨੌਕਰ ਬਾਹਰ ਆਇਆ ਤੇ ਬਾਬਾ ਫਰੀਦ ਸਾਹਿਬ ਨੂੰ ਦੇਖ ਕੇ ਨਾ ਅੰਦਰ ਚਲਾ ਗਿਆ। ਤੇ ਥੋੜ੍ਹੀ ਦੇਰ ਬਾਅਦ ਧਨਰਾਜ ਜਿਹੜਾ ਸੀ ਨਾ, ਉਹ ਖੁਦ ਆਪ ਬਾਹਰ ਆਇਆ। ਧਨਰਾਜ ਜਿਹੜਾ ਸੀ, ਉਹਨੇ ਨਾ ਬਾਬਿਆਂ ਨੂੰ ਤੰਜ ਕੱਸਿਆ ਬਾਬਾ ਜੀ, ਬਾਬਾ ਫਰੀਦ ਸਾਹਿਬ ਨੂੰ ਤੰਜ ਕੱਸਿਆ। ਇਹ ਨਹੀਂ ਕਿਹਾ ਉਹਨੇ ਵੀ ਆਪਣੇ ਹਿਰਦੇ ਨਾਲ ਨਹੀਂ ਕਿਹਾ ਕਿ ਬਾਬਾ ਜੀ ਆਓ ਮੇਰੇ ਗਰੀਬ ਘਰ ਦੇ ਵਿੱਚ, ਗਰੀਬ ਖਾਨੇ ਜਾਓ, ਇੱਦਾਂ ਨਹੀਂ। ਉਹਨੇ ਤੰਜ ਕੱਸਿਆ ਕਿਉਂਕਿ ਫਕੀਰ ਸੀ। ਉਹਨੇ ਦੇਖਿਆ, ਕਹਿੰਦਾ ਬਾਬਾ ਜੀ ਮੇਰੇ ਗਰੀਬ ਘਰ ਵਿੱਚ ਕਿਵੇਂ ਆਉਣਾ ਹੋਇਆ? ਬਾਬਾ ਫਰੀਦ ਜੀ ਮੁਸਕਰਾਏ। ਉਹਨਾਂ ਨੇ ਕਿਹਾ, ਪੁੱਤਰ ਮੈਂ ਨਾ ਬੜੇ ਵਕਤ ਤੋਂ ਭੁੱਖਾ ਆ, ਕਿ ਮੈਨੂੰ ਭੁੱਖ ਬਹੁਤ ਲੱਗੀ ਆ, ਤੇ ਸਾਨੂੰ ਕੁਝ ਖਾਣ ਨੂੰ ਹੀ ਦੇ ਦੇ। ਉਹਨਾਂ ਨੇ ਕਿਹਾ ਬਾਬਾ ਫਰੀਦ ਸਾਹਿਬ ਜੀ ਨੇ ਕਿ ਭੁੱਖਾ ਆ, ਤੁਸੀਂ ਮੈਨੂੰ ਭੋਜਨ ਦੇ ਸਕਦੇ ਹੋ? ਉਹ ਧਨਰਾਜ ਪਹਿਲਾਂ ਤਾਂ ਹੱਸਿਆ, ਫਿਰ ਉਹ ਥੋੜ੍ਹਾ ਜਿਹਾ ਕੁਝ ਸੋਚਣ ਲੱਗਾ ਔਰ ਸੋਚ ਕੇ ਕਹਿਣ ਲੱਗਾ ਕਿ ਜੇਕਰ ਮੈਂ ਇਸ ਸਾਧੂ ਨੂੰ ਵਧੀਆ ਖਾਣਾ ਖਵਾ ਦਿੱਤਾ ਨਾ, ਤਾਂ ਪਿੰਡ ਦੇ ਜਿਹੜੇ ਹੋਰ ਭਿਖਾਰੀ ਨੇ ਨਾ, ਉਹ ਵੀ ਆ ਜਾਣਗੇ, ਉਹ ਵੀ ਆ ਜਾਣਗੇ। ਉਹ ਅੰਦਰ ਗਿਆ ਤੇ ਉਹਨੇ ਨੌਕਰ ਨੂੰ ਹੁਕਮ ਦਿੱਤਾ ਕਿ ਜਾਓ, ਇੱਕ ਸੁੱਕੀ ਜਿਹੜੀ ਬੇਹੀ ਰੋਟੀ ਪਈ ਹੈ ਨਾ, ਉਹ ਲੈ ਕੇ ਆਓ ਤੇ ਉਸ ਵਿੱਚ ਕੁਛ ਕੰਕਰ ਵੀ ਮਿਲਾ ਦੇਣਾ। ਜ਼ਰਾ ਗੌਰ ਕਰਨਾ, ਉਸ ਵਿੱਚ ਕੁਛ ਕੰਕਰ ਯਾਨੀ ਕਿ ਪੱਥਰ ਕੰਕਰ ਵੀ ਮਿਲਾ ਦੇਣਾ ਤਾਂ ਕਿ ਸਾਧੂ ਦੁਬਾਰਾ ਨਾ ਆਵੇ, ਵੀ ਸਬਜ਼ੀ ਜਿਹੜੀ ਦੇਣੀ ਉਹ ਚ ਮਿਟਾ ਦੇਈਂ। ਉਹ ਨੌਕਰ ਨੇ ਬਿਲਕੁਲ ਉੱਦਾਂ ਹੀ ਕੀਤਾ। ਉਹਨੇ ਉਹ ਕੰਕਰ ਵਾਲੀ ਰੋਟੀ ਜਿਹੜੀ ਸੀ ਨਾ, ਉਹ ਬਾਬਾ ਫਰੀਦ ਜੀ ਨੂੰ ਦਿੱਤੀ ਤੇ ਮੁਸਕਰਾਉਂਦੇ ਹੋਏ ਕਿਹਾ, ਲੋ ਬਾਬਾ ਜੀ, ਤੁਹਾਡੀ ਭੁੱਖ ਦਾ ਹੱਲ ਹੋ ਗਿਆ ਹੈ। ਯਾਰ ਲਓ ਫੜੋ ਯਾਰ ਰੋਟੀ ਖਾ ਲਓ, ਤੁਹਾਡਾ ਭੁੱਖ ਜਿਹੜੀ ਤੁਹਾਨੂੰ ਬੜੇ ਦਿਨਾਂ ਬਾਅਦ ਲੱਗੀ ਨਾ, ਤਾਂ ਲਓ ਭੁੱਖ ਦਾ ਹੱਲ ਤੁਹਾਡਾ ਹੋ ਗਿਆ ਹੈ। ਬਾਬਾ ਫਰੀਦ ਸਾਹਿਬ ਨੇ ਰੋਟੀ ਹੱਥ ਵਿੱਚ ਲਈ ਤੇ ਬਿਨਾਂ ਕੁਝ ਕਹੇ ਨਾ ਪਿੰਡ ਤੋਂ ਬਾਹਰ ਇੱਕ ਪਿੱਪਲ ਦੇ ਥੱਲੇ ਬੈਠ ਗਏ ਜਾ ਕੇ। ਰਾਤ ਹੋਣ ਲੱਗੀ ਤਾਂ ਜਿਹੜਾ ਧਨਰਾਜ ਸੀ ਨਾ, ਉਹ ਆਪਣੇ ਸ਼ਾਨਦਾਰ ਪਲੰਗ ਤੇ ਲੰਬੇ ਪੈ ਗਿਆ ਬਾਬਾ ਜੀ। ਪਰ ਜਿਵੇਂ ਹੀ ਉਹਨੇ ਅੱਖਾਂ ਬੰਦ ਕੀਤੀਆਂ ਨਾ, ਉਸ ਨੂੰ ਇੱਕ ਅਜੀਬ ਜਿਹਾ ਸੁਪਨਾ ਆਇਆ। ਉਹਨੇ ਵੇਖਿਆ ਕਿ ਉਹ ਨਾ ਇੱਕ ਸੁਨਸਾਨ ਜੰਗਲ ਵਿੱਚ ਹੈ, ਭੁੱਖਾ ਪਿਆਸਾ ਭਟਕ ਰਿਹਾ ਹੈ। ਧਨਰਾਜ ਜਿਹੜਾ ਸੁਪਨਾ ਦੇਖ ਰਿਹਾ ਕਿ ਉਹ ਇੱਕ ਸੁਨਸਾਨ ਜੰਗਲ ਦੇ ਵਿੱਚ ਹੈ ਔਰ ਭੁੱਖਾ ਪਿਆਸਾ ਭਟਕ ਰਿਹਾ ਹੈ। ਤੇ ਦੂਰੋਂ ਕਿਸੇ ਨੇ ਉਹਨੂੰ ਇੱਕ ਰੋਟੀ ਦਿੱਤੀ। ਜਿਵੇਂ ਹੀ ਉਹਨੇ ਰੋਟੀ ਖਾਧੀ, ਉਹਦੇ ਮੂੰਹ ਵਿੱਚ ਕੰਕਰ ਆ ਕੇ ਉਸਦੇ ਦੰਦ ਟੁੱਟਣ ਲੱਗੇ ਬਾਬਾ ਜੀ। ਮੂੰਹ ਦੇ ਵਿੱਚ ਕੰਕਰ ਆ ਕੇ ਉਹਦੇ ਦੰਦ ਟੁੱਟਣ ਲੱਗੇ ਤੇ ਮੂੰਹ ਚੋਂ ਖੂਨ ਵਗਣ ਲੱਗਾ। ਉਹ ਦਰਦ ਨਾਲ ਕਰਾਹ ਰਿਹਾ ਸੀ, ਰੌਲਾ ਪਾ ਰਿਹਾ ਸੀ, ਪਰ ਕਿਸੇ ਨੇ ਵੀ ਉਹਦੀ ਮਦਦ ਨਹੀਂ ਕੀਤੀ। ਕੋਈ ਮਦਦ ਕਰਨ ਵਾਲਾ ਉੱਥੇ ਹੈ ਨਹੀਂ ਸੀ। ਉਸੇ ਵੇਲੇ ਇੱਕ ਰੱਬੀ ਆਵਾਜ਼ ਆਈ ਕਿ ਜਿਹੋ ਜਿਹਾ ਭੋਜਨ ਤੂੰ ਇੱਕ ਭੁੱਖੇ ਨੂੰ ਦਿੱਤਾ ਨਾ, ਧਨਰਾਜ ਨੂੰ, ਕਿ ਜਿੱਦਾਂ ਦਾ ਭੋਜਨ ਤੂੰ ਇੱਕ ਭੁੱਖੇ ਨੂੰ ਦਿੱਤਾ, ਉਹੋ ਜਿਹਾ ਤੈਨੂੰ ਵੀ ਮਿਲਿਆ ਹੈ। ਧਨਰਾਜ, ਤੈਨੂੰ ਵੀ ਉਹੀ ਭੋਜਨ ਆਉਣ ਵਾਲੇ ਸਮੇਂ 'ਚ ਵੀ ਮਿਲੇਗਾ ਔਰ ਹੁਣ ਵੀ ਮਿਲਿਆ ਹੈ। ਧਨਰਾਜ ਜਿਹੜਾ ਸੀ ਉਹਦੇ ਪਸੀਨੇ ਛੁੱਟ ਗਏ ਬਾਬਾ ਜੀ। ਪਸੀਨੇ ਨਾਲ ਲੱਥ ਪੱਥ ਉੱਠ ਉੱਠ ਬੈਠਾ, ਕਿਉਂਕਿ ਸੁਪਨਾ ਦੇਖ ਰਿਹਾ ਸੀ। ਉਹਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਹਨੂੰ ਸਮਝ ਆ ਗਿਆ ਕਿ ਇਹ ਕੋਈ ਆਮ ਸੁਪਨਾ ਨਹੀਂ ਸੀ, ਬਲਕਿ ਉਹਦੇ ਕਰਮਾਂ ਦੀ ਸਜ਼ਾ ਸੀ ਔਰ ਸਜ਼ਾ ਉਸ ਨੂੰ ਮਿਲੇਗੀ। ਜਿੱਦਾਂ ਹੀ ਸਵੇਰ ਹੋਈ, ਧਨਰਾਜ ਬਾਬਾ ਫਰੀਦ ਜੀ ਦੇ ਕੋਲ ਪਹੁੰਚ ਗਿਆ ਬਾਬਾ ਜੀ। ਉਧਰ ਨੂੰ ਦੌੜਿਆ ਕਿ ਕਿਤੇ ਬਾਬੇ ਕਿਤੇ ਚਲੇ ਨਾ ਜਾਣ। ਦੌੜਿਆ, ਬਾਬਾ ਜੀ ਉੱਥੇ ਹੀ ਬੈਠੇ ਸੀ, ਉਹਦੇ ਚਰਨਾਂ ਦੇ ਵਿੱਚ ਡਿੱਗ ਪਿਆ ਜਾ ਕੇ। ਧਨਰਾਜ ਰੋਂਦੇ ਹੋਏ ਕਹਿੰਦਾ, ਬਾਬਾ ਜੀ ਮੈਨੂੰ ਮਾਫ ਕਰ ਦਿਓ, ਮੈਂ ਅਗਿਆਨਤਾ ਵਿੱਚ ਸੀ ਮਹਾਰਾਜ, ਮੈਨੂੰ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਆਪਣੀ ਦੌਲਤ ਦੇ ਹੰਕਾਰ 'ਚ ਗਰੀਬਾਂ ਨੂੰ ਕੁਝ ਸਮਝਿਆ ਨਹੀਂ ਕਦੇ, ਮੈਂ ਤਾਂ ਉਹਨਾਂ ਨੂੰ ਇਨਸਾਨ ਵੀ ਨਹੀਂ ਸਮਝਦਾ ਸੀ। ਸੋ ਕਿਰਪਾ ਕਰਕੇ ਮੈਨੂੰ ਸਹੀ ਰਾਹ ਵਿਖਾਓ। ਬਾਬਾ ਫਰੀਦ ਸਾਹਿਬ ਮੁਸਕਰਾਏ ਤੇ ਉਹਨਾਂ ਨੇ ਮੁਹੱਬਤ ਨਾਲ ਧਨਰਾਜ ਨੂੰ ਚੁੱਕਿਆ ਪ੍ਰੇਮ ਨਾਲ ਤੇ ਕਿਹਾ, ਪੁੱਤਰ, ਅਸਲ ਦੌਲਤ ਸੋਨੇ ਚਾਂਦੀ ਵਿੱਚ ਨਹੀਂ ਹੈ। ਕਿ ਅਸਲ ਦੌਲਤ ਹੈ ਜਿਹੜੀ ਉਹ ਸੋਨੇ ਚਾਂਦੀ ਵਿੱਚ ਨਹੀਂ ਹੈ, ਸਗੋਂ ਪ੍ਰੇਮ ਤੇ ਸੇਵਾ ਵਿੱਚ ਹੁੰਦੀ ਹੈ। ਧਨ ਦਾ ਸਹੀ ਉਪਯੋਗ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਨਹੀਂ, ਜਿਹੜਾ ਦੇਣਾ ਜਾਣਦਾ ਹੈ ਉਹ ਲੈਣਾ ਵੀ ਜਾਣਦਾ ਹੈ। ਤਾਂ ਆਪਣੀ ਦੌਲਤ ਜਿਹੜੀ ਹੈ ਉਸ ਨੂੰ ਸਹੀ ਰਸਤੇ ਤੇ ਵੀ ਲਾਣਾ ਚਾਹੀਦਾ ਹੈ। ਜਦੋਂ ਧਨਰਾਜ ਨੇ ਹੁਣ ਇਹ ਕਿਹਾ ਵੀ ਬਾਬਾ ਜੀ ਮੈਂ ਕਿੱਦਾਂ ਇਹਨੂੰ ਸਹੀ ਰਾਹ ਲਾਵਾਂ, ਤਾਂ ਉਹਨਾਂ ਨੇ ਕਿਹਾ ਵੀ ਇਹਨੂੰ ਲੋੜਵੰਦ ਦੇ ਕੰਮ ਵੀ ਲਾਇਆ ਕਰ। ਜੇਕਰ ਤੁਸੀਂ ਸੱਚੇ ਦਿਲੋਂ ਪਸ਼ਚਾਤਾਪ ਕਰਦੇ ਹੋ ਨਾ, ਤਾਂ ਆਪਣੀ ਦੌਲਤ ਗਰੀਬਾਂ ਦੀ ਭਲਾਈ ਲਈ ਵੀ ਲਗਾ। ਧਨਰਾਜ ਨੇ ਨਾ ਆਪਣੀ ਗਲਤੀ ਦਾ ਅਹਿਸਾਸ ਕੀਤਾ ਬਾਬਾ ਜੀ। ਉਸੇ ਦਿਨ ਤੋਂ ਉਸਨੇ ਨਾ ਆਪਣੇ ਘਰ ਦੇ ਦਰਵਾਜ਼ੇ ਗਰੀਬਾਂ ਲਈ ਵੀ ਖੋਲ੍ਹ ਦਿੱਤੇ, ਮੰਗਤਿਆਂ ਲਈ ਵੀ ਖੋਲ੍ਹ ਦਿੱਤੇ ਵੀ ਆਓ। ਉਹਨੇ ਲੋੜਵੰਦਾਂ ਨੂੰ ਭੋਜਨ ਦੇਣਾ ਸ਼ੁਰੂ ਕੀਤਾ ਤੇ ਆਪਣੀ ਦੌਲਤ ਨਾਲ ਪਿੰਡ ਵਿੱਚ ਨਾ ਇੱਕ ਧਰਮਸ਼ਾਲਾ ਵੀ ਬਣਵਾਈ ਬਾਬਾ ਜੀ, ਜਿੱਥੇ ਹਰ ਇੱਕ ਭੁੱਖੇ ਨੂੰ ਭੋਜਨ ਖਾਣੇ ਖਾਣ ਵਾਲਾ, ਯਾਨੀ ਭੁੱਖਾ ਜਿਹੜਾ ਸੀ ਉਹਨੂੰ ਖਾਣਾ ਮਿਲਦਾ, ਰਹਿਣ ਲਈ ਆਸਰਾ ਮਿਲਦਾ। ਹੌਲੀ ਹੌਲੀ ਪਿੰਡ ਦੇ ਹੋਰ ਲੋਕਾਂ ਨੇ ਵੀ ਇਹ ਸਭ ਕੁਝ ਦੇਖ ਕੇ ਨਾ ਉਹੀ ਸੇਵਾ ਦਾਨ ਪੁੰਨ ਦਾ ਰਾਹ ਚੁਣ ਲਿਆ, ਕਿਉਂਕਿ ਉਹ ਜਦੋਂ ਉਹਨੇ ਦਾਨ ਪੁੰਨ ਕਰਨਾ ਸ਼ੁਰੂ ਕੀਤਾ ਉਹਦੀ ਉਹਦੇ ਹੋਰ ਬਰਕਤ ਪੈ ਗਈ, ਉਹ ਹੋਰ ਰਹਿਮਤ ਪੈ ਗਈ। ਬਾਬਾ ਫਰੀਦ ਸਾਹਿਬ ਦੀ ਇਹ ਜਿਹੜੀ ਇਹ ਜਿਹੜੀ ਘਟਨਾ ਹੈ ਉਹ ਇਹੀ ਦੱਸਦੀ ਹੈ ਬਾਬਾ ਜੀ ਕਿ ਕਿਸੇ ਭੁੱਖੇ ਨੂੰ ਕਦੇ ਵੀ ਮਾੜੇ ਬੋਲ ਨਹੀਂ ਬੋਲਣੇ ਚਾਹੀਦੇ। ਜੇ ਦੇ ਸਕਦੇ ਆ ਤਾਂ ਦਿਓ, ਨਹੀਂ ਦੇ ਸਕਦੇ ਤਾਂ ਮਾੜੇ ਬੋਲ ਨਾ ਬੋਲੋ, ਇਹ ਬਹੁਤ ਵੱਡਾ ਪਾਪ ਹੋ ਜਾਂਦਾ ਹੈ ਬਾਬਾ ਜੀ। ਔਰ ਦਾਨ ਜੇ ਕਰਨਾ ਹੈ ਤਾਂ ਹਮੇਸ਼ਾ ਖੁਸ਼ੀ ਨਾਲ ਤੇ ਪ੍ਰੇਮ ਨਾਲ ਕਰਨਾ ਚਾਹੀਦਾ ਹੈ, ਨਾ ਕਿ ਹੰਕਾਰ ਨਾਲ। ਜੇਕਰ ਅਸੀਂ ਦਾਨ ਕਰਦੇ ਹੋਏ ਕਿਸੇ ਨੂੰ ਮਾੜਾ ਸਮਝਦੇ, ਕਿਸੇ ਨੂੰ ਤੁੱਛ ਸਮਝਦੇ ਹਾਂ, ਕਿਸੇ ਨੂੰ ਬੁਰਾ ਸਮਝਦੇ ਹਾਂ, ਤਾਂ ਉਹ ਦਾਨ ਦਾਨ ਨਹੀਂ ਰਹਿ ਜਾਂਦਾ, ਉਹ ਪਾਪ ਬਣ ਜਾਂਦਾ ਹੈ। ਖਾਣਾ ਜਾਂ ਹੋਰ ਕੋਈ ਵੀ ਜਿਹੜੀ ਵੀ ਇਨਸਾਨ ਸਹਾਇਤਾ ਕਰਦਾ, ਸਿਰਫ ਉਸ ਵੇਲੇ ਫਲ ਲੈ ਕੇ ਆਉਂਦੀ ਹੈ ਜਦੋਂ ਉਹ ਸੱਚੇ ਮਨ ਨਾਲ, ਯਾਨੀ ਉਹ ਉਸੇ ਵੇਲੇ ਤੁਹਾਨੂੰ ਉਹਦਾ ਰੰਗ ਮਿਲਦਾ ਹੈ, ਉਹਦਾ ਫਲ ਮਿਲਦਾ ਹੈ ਜਦੋਂ ਉਹ ਸੱਚੇ ਮਨ ਦੇ ਨਾਲ ਬਿਨਾਂ ਕਿਸੇ ਭੇਦਭਾਵ ਨਾਲ ਉਹ ਜਿਹੜੀ ਹੈ ਸੇਵਾ ਕੀਤੀ ਜਾਵੇ ਬਾਬਾ ਜੀ। ਕਿਉਂਕਿ ਰੱਬ ਹਮੇਸ਼ਾ ਮਨੁੱਖਾਂ ਦਾ ਜਿਹੜਾ ਹੈ, ਇਨਸਾਨਾਂ ਦੇ ਹਰ ਕਰਮ ਦਾ ਨਿਆਂ ਕਰਦਾ ਹੈ, ਕਿਉਂਕਿ ਜਿਹੋ ਜਿਹੇ ਕਹਿੰਦਾ ਬੰਦਾ ਬੀਜ ਬੋਂਦਾ ਹੈ ਉਹੋ ਜਿਹਾ ਹੀ ਵੱਢਣਾ ਪੈਂਦਾ ਹੈ। ਔਰ ਇਹਨਾਂ ਫਕੀਰਾਂ ਫਰਮਾਇਆ ਕਿ ਪ੍ਰੇਮ, ਦਇਆ ਭਾਵਨਾ, ਇਸ਼ਕ, ਮੁਹੱਬਤ ਜਿਹੜਾ ਹੈ, ਕਿਸੇ ਭੁੱਖੇ ਨੂੰ ਖਾਣਾ ਖਵਾਉਣਾ, ਪਿਆਸੇ ਨੂੰ ਪਾਣੀ ਪਿਲਾ ਦੇਣਾ, ਰਾਹ 'ਚ ਰੋੜੇ ਨੂੰ ਹਟਾ ਦੇਣਾ, ਇਹ ਵੀ ਇਬਾਦਤ ਹੈ ਬਾਬਾ ਜੀ। ਔਰ ਇਹੋ ਜਿਹੇ ਕਰਮ ਜਿਹੜੇ ਹੈ ਸੱਚੇ ਦਿਲ ਨਾਲ ਕੀਤੇ ਗਏ, ਲੋਕ ਪਰਲੋਕ ਦੋਵੇਂ ਸੁਧਾਰ ਦਿੰਦੇ ਆ ਬਾਬਾ ਜੀ। ਸੋ ਇਹ ਬਾਬਾ ਫਰੀਦ ਸਾਹਿਬ ਦੀਆਂ ਉਹਨਾਂ ਦੀਆਂ ਰਹਿਮਤਾਂ ਹੈ ਔਰ ਇਹ ਉਹਨਾਂ ਦੇ ਇਹ ਕਰਾਮਾਤ ਉਹਨਾਂ ਨੇ ਤਾਂ ਹੀ ਦਿਖਾਈ ਸੀ। ਉਹ ਤਾਂ ਹੀ ਉਹਦੇ ਘਰ ਗਏ, ਕਹਿੰਦੇ ਵੀ ਇਹਨੂੰ ਸੁਧਾਰੂੰਗਾ ਤੇ ਫੇਰ ਆਪੇ ਸਾਰਾ ਪਿੰਡ ਸੁਧਰ ਜਾਊਗਾ। ਸੋ ਉਹ ਫਕੀਰ ਬਾਬਾ ਜੀ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਸਲਾਮ ਯਾ ਹਜ਼ਰਤ ਬਾਬਾ ਫਰੀਦੁੱਦੀਨ ਗੰਜ ਸ਼ਕਰ ਸਾਹਿਬ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ।